ਸਮਾਜ ਸੀ ਵੀ ਬੰਗੜਾਲਾ ਸਮਾਜ ਸੇਵੀਆ ਦਾ। ਯਾ ਪੰਜਾਬ ਰੱਖੇ ਤੁਸੀਂ ਮੁੰਡੇ ਨਾਲ ਘੁੰਮਣ ਨੂੰ ਪਾਣਗੇ ਸਮਾਜ ਸੇਵੀਆ ਮੈਂ ਟਰੈਵਲ ਐਂਡਰ ਤੋਂ ਪੈਸੇ ਕਢਾਣਾ ਤੇ ਇਹਦੇ ਕਰੇ ਧਰਨਾ ਲਾ ਕੇ 50 ਮੁੰਡੇ ਲੈ ਕੇ ਆਣੇ। ਉਹ ਸੋਚੋ ਯਾਰ ਬੇਵਕੂਫ ਪੰਜਾਬੀਓ ਜਿਹੜੇ 50 50 ਮੁੰਡੇ ਨਾਲ ਘੁੰਮਦੇ ਆ। ਪੰਜਾਬ ਨਾ ਕਾਰਾਂ ਲੈ ਕੇ ਘੁੰਮਦੇ ਆ ਤਾਂ ਪੈਟਰੋਲ ਦਾ ਖਰਚਾ ਕਿੱਥੋਂ ਆਉਂਦਾ? ਠੀਕ ਆ ਬੋਲਣ ਦਾ ਹਰ ਇੱਕ ਦਾ ਅਧਿਕਾਰ ਆ ਬੋਲਣਾ ਚਾਹੀਦਾ। ਤੇ ਪਰ ਗੱਲ ਇਹ ਆ ਵੀ ਸਾਡੇ ਨਾਲ 50 ਮੁੰਡੇ ਨਹੀਂ ਹੁੰਦੇ। ਤੂੰ ਬਹੁਤ ਭੁਲੇਖੇ ਦੇ ਵਿੱਚ ਆ। ਸਾਡੇ ਨਾਲ ਤਾਂ ਹਜ਼ਾਰਾਂ ਦੇ ਵਿੱਚ ਮੁੰਡੇ ਹੁੰਦੇ ਨੇਗੇ। ਪੰਜਾਬ ਮੁੰਡੇ ਮੁੰਡਿਆਂ ਦੇ ਸਾਡੇ ਨਾਲ ਹਜ਼ਾਰਾਂ ਦੇ ਵਿੱਚ ਨੌਜਵਾਨ ਹੁੰਦੇ ਨੇ ਜਦੋਂ ਅਸੀਂ ਤੁਰਦੇ ਹੁੰਨੇ ਆਂ ਗੱਡੀਆਂ ਸਾਡੇ ਨਾਲ ਬਹੁਤ ਹੋ ਜਾਂਦੀਆਂ ਨੇ ਜਿੰਨੇ ਮਰਜ਼ੀ ਸੀ ਇਕੱਠੀਆਂ ਕਰ ਲਈਏ ਉਹ ਕੋੜਦਨਿਆਂ ਦੇ ਵਿੱਚ ਵੀ ਤੁਸੀਂ ਦੇਖ ਲਈ ਮੇਰਾ ਰਿਕਾਰਡ ਕੱਢ ਕੇ ਕਿ 2.5 ਲੱਖ ਬੰਦਾ ਮੇਰੇ ਖਾਤਰ ਪਹੁੰਚ ਗਿਆ ਸੀਗਾ ਇਹ ਬੋਲਣ ਦਾ ਅਧਿਕਾਰ ਆ ਪਰ ਗੱਲ ਇਹ ਆ ਵੀ ਜਿਹੜੀ ਇਹ ਗੱਲ ਬੋਲ ਰਿਹਾ ਇੱਥੇ ਮੇਰੇ ਕੋਲੇ ਘਰੇ ਆ ਕੇ ਗੱਲ ਬੋਲ ਲੈ ਇਹ ਬੰਦਾ ਮੈਂ ਹਰ ਇੱਕ ਬੁੱਧਵਾਰ ਨੂੰ ਘਰ ਹੀ ਹੁੰਨਾ ਮੇਰੇ ਸਾਹਮਣੇ ਆ ਕੇ ਗੱਲ ਬੋਲ ਲੈ ਮੈਂ ਗੱਲ ਕਹਿਣਾ ਚਾਹਣਾ ਜਿਹੜੇ ਮੈਂ ਰਾਜਨੀਤਿਕ ਲੀਡਰਾਂ ਦੇ ਖਿਲਾਫ ਬੋਲਦਾ ਮੈਂ ਕਹਿੰਦਾ ਮੇਰੇ ਸਾਹ ਇੱਕ ਦੂਸਰੀ ਗੱਲ ਕੋਈ ਵੀ ਏਜੰਟ ਕੋਈ ਬੰਦਾ ਮੈਂ ਹਰ ਵੀਡੀਓ ਦੇ ਵਿੱਚ ਇਹ ਚੀਜ਼ ਕਹਿਣਾ ਹੁੰਨਾ ਕਿ ਯਾਰ ਤੁਸੀਂ ਸਾਬਤਤਾ ਕਰੋ ਅਸੀਂ ਨਾ ਹਰੇਕ ਦਾ ਅਹੀਂ ਝੁੱਗਾ ਪਾਡਾਂਗੇ ਚੋਰ ਨੇ ਜਿਨ੍ਹਾਂ ਨੇ ਪੰਜਾਬ ਨੂੰ ਲੁੱਟਿਆ ਠੱਗਿਆ ਜਿਨ੍ਹਾਂ ਨੇ ਨੌਜਵਾਨਾਂ ਨਾਲ ਨੌਜਵਾਨਾਂ ਦੇ ਠੀਕਾ ਘਰਾਂ ਦੇ ਵਿੱਚ ਬੈਣ ਪਵਾਤੇ ਮਾਂ ਪਿਓ ਮਰ ਗਏ ਅਸੀਂ ਤਾਂ ਉਹਨਾਂ ਨਾਲ ਐਵੇਂ ਹੀ ਕਰਾਂਗੇ ਤੂੰ ਭਰਾਵਾ ਕਿਹੜੀ ਪਾਰਟੀ ਦਾ ਕਿਹੜੀ ਧਿਰ ਦਾ ਕੀ ਆ ਤੂੰ ਕਮੈਂਟਾਂ ਦੇ ਵਿੱਚ ਮੈਂ ਜਦੋਂ ਅਕਸਰ ਹੀ ਪੜ੍ਹਦਾ ਨਾ ਕਮੈਂਟਾਂ ਦੇ ਵਿੱਚ ਪਤਾ ਕੀ ਹੁੰਦਾ ਕੁਛ ਕਿਥੱਲੇ ਹੁਣ ਜੇ ਮੈਂ ਆ ਤਿੰਨ ਕਿਥੋ ਕਮੈਂਟ ਕਰਿਆ ਪਿਆ ਇਹਦੇ ਵਿੱਚ ਨਾ ਇਹਦੇ ਵਿੱਚ ਦੋ 250 ਕਮੈਂਟ ਆਪਣੇ ਪੱਖ ਦਾ 40 50 ਕਮੈਂਟਾਂ ਦੇ ਵਿੱਚ ਹੁੰਦੇ ਨੇਗੇ ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ ਕਿ ਤੁਸੀਂ ਘਰੇ ਆ ਕੇ ਲੱਗ ਜਾ ਘਰੇ ਆ ਕੇ ਜਵਾਬ ਲੈ ਲਿਆ ਕਰੋ ਮੈਥੋਂ ਜੇ ਕੋਈ ਲੈਣਾ ਹੀ ਆ ਇਸ ਕਰਕੇ ਸਾਡੀ ਜਿਹੜੀ ਲੜਾਈ ਆ ਹੱਕ ਸੱਚ ਦੀ ਲੜਾਈ ਆ ਗੱਡੀਆਂ ਨੇ ਵਿੱਚ ਤੇਲ ਕਿੱਥੋਂ ਪੈਂਦਾ ਕੀ ਪੈਂਦਾ ਉਹਦਾ ਵੀ ਮੈਂ ਸਾਰਾ ਕੁਝ ਹਿਸਾਬ ਕਿਤਾਬ ਦੇ ਦੂੰਗਾ ਜਦੋਂ ਮਰਜ਼ੀ ਮੇਰੇ ਕੋਲੇ ਘਰੇ ਆ ਜਾ ਕਰੋ ਥੋੜੀ ਤੇ ਮਿਰਚਾਂ ਵੀ ਲੱਗ ਜਾਂਦੇ ਨੇ ਬੈਠੇ ਬੈਠੇ ਇਹਦੇ ਬਾਦੂ ਉਹ ਚੀਜ਼ ਦਾ ਮੈਨੂੰ ਬਹੁਤ ਦੁੱਖ ਹੁੰਦਾ ਕਰਨਾ ਤੁਸੀਂ ਕੱਖ ਹੈ ਨਹੀਂ ਤੁਸੀਂ ਕੀ ਕੀਤਾ ਤੁਸੀਂ ਇਹ ਚੀਜ਼ ਦੱਸੋ ਮੈਂ ਤਾਂ ਅਕਸਰ ਹੀ ਮੈਂ ਲੋਕ ਪੁੱਛਦੇ ਨੇ ਸਾਡੇ ਤਾਂ ਜਿਹੜੀ ਲੜਾਈ ਆ ਅਸੀਂ ਤਾਂ ਲੜਾਈ ਲੜ ਰਹੇ ਹਾਂ ਅਸੀਂ ਤਾਂ ਕਰਕੇ ਦਿਖਾਇਆ ਕੁਝ ਕਹਿੰਦੇ ਘੌਂਦੇ ਏਜੰਟਾਂ ਨੂੰ ਮਹਾਲੀ ਦੇ ਵਿੱਚ ਰਧਰਾਕਸ਼ ਗਰੁੱਪ ਕਹਿੰਦਾ ਘੌਂਗਾ ਉਹਨਾਂ ਨੂੰ ਜੇਲ੍ਹ ਦੇ ਵਿੱਚ ਬਠਿੰਡੇ ਦੇ ਵਿੱਚ ਜਲੰਧਰ ਦੇ ਵਿੱਚ ਇਨੇ ਕਾ ਏਜੰਟਾਂ ਨੂੰ ਅੰਦਰ ਸੜਤਾ ਜਿਹੜੀ ਅਸੀਂ ਲੜਾਈ ਲੜੀਏ ਨਾ ਅੱਜ ਉਸ ਲੜਾਈ ਨੂੰ ਚੰਗੇ ਲੋਕ ਇਹ ਚੀਜ਼ ਮੰਨਦੇ ਵੀ ਨਹੀਂ ਵੀ ਭਾਣੇ ਦੀ ਲੜਾਈ ਲੜਨ ਨਾਲ ਪੰਜਾਬ ਦੇ ਵਿੱਚ ਸੁਧਾਰ ਆਇਆ ਇੱਕ ਲੱਖ ਏਜੰਟ ਪੰਜਾਬ ਦੇ ਵਿੱਚ ਬੈਠਾ ਸੀ ਅੱਜ ਥਰ-ਥਰ ਕੰਮ ਦੇਣਗੇ ਤਾਹੀਂ ਸਾਡੇ ਵੱਡੇ ਭਰਾ ਦਲਜੀਤ ਦਸਾਂਝ ਵਰਗੇ ਸਾਡੇ ਵੱਡੇ-ਵੱਡੇ ਸੇਚਾ ਦਾ ਨਾਮ ਬੋਲਦੇ ਨੇ ਜੇ ਕੋਈ ਗੱਲ ਆ ਤਾਂ ਹੀ ਜਿਹੜਾ ਅਕਸਰ ਇਹ ਚੀਜ਼ ਹੁੰਦੀ ਆ ਜੇ ਕੋਈ ਲੜਾਈ ਲੜੀ ਆ ਉਸ ਪਰਮਾਤਮਾ ਨੂੰ ਅਸੀਂ ਲੇਖਾ ਦੇਣਾ ਠੀਕ ਆ ਤੁਹਾਡੇ ਵਰਗਿਆਂ ਦੇ ਲੱਤਾਂ ਖਿੱਚਨੇ ਨੇ ਨਾ ਤੁਹਾਡੇ ਵਰਗਿਆਂ ਦੇ ਲੱਤਾਂ ਖਿੱਚਣਾ ਅਸੀਂ ਸਮਾਜ ਦਾ ਕੰਮ ਕਰਨੋਂ ਨਹੀਂ ਰੁਕਾਂਗੇ ਤੁਸੀਂ ਵੀ ਸਾਡੇ ਬਰਾਬਰ ਕੰਮ ਕਰੋ ਯਾਰ ਸਮਾਜ ਦਾ ਲੋਕਾਂ ਦਾ ਕੰਮ ਕਰੋ ਆਹ ਖੜੀ ਆ ਬਾਰ ਤੇ ਗੱਡੀ ਆ ਇੱਕ ਆ ਬਾਈ ਆਇਆ ਸਮਾਨ ਦੀ ਭੜੀ ਭਰੀ ਇੱਕ ਮੈਂ ਉਹ ਵੀ ਚੀਜ਼ ਦਿਖਾ ਆ ਜਾ ਮਾੜੀ ਉਹਦੀ ਗੱਡੀ ਭਰੀ ਆਹ ਖੜੀ ਆ ਉਹਦੇ ਘਰੇ ਭੇਜ ਰਹੇ ਆ ਤੂਰਕੋਟ ਦੇ ਵਿੱਚ ਜਾ ਕੇ ਪਤਾ ਕਰ ਲਿਓ ਵੀ ਅਸੀਂ ਚਾਹੋ ਨਾਉਣ ਹੀ ਕਿਸੇ ਧੀ ਪਰਿਵਾਰ ਦਾ ਲੈਣੇ ਹੁੰਦੇ ਉਹਦੇ ਪਰਿਵਾਰ ਦੇ ਘਰੇ ਨੌ ਚੀਜ਼ਾਂ ਨੇ ਤੁਸੀਂ ਵੀ ਸਾਡੇ ਭਰਾਵਾਂ ਕੋਲ ਕੰਮ ਕਰੋ ਕਰੋ ਅਸੀਂ ਕਦੋਂ ਕਹਿੰਦੇ ਕੰਮ ਕਰੋ ਐਵੇਂ ਮਜ਼ਦੂਰਾਂ ਦੇ ਸਾਡੇ ਭਰਾਵਾਂ ਦੀ ਬਾਹ ਫੜੋ ਕਿਸਾਨਾਂ ਦੀ ਬਾਹ ਫੜੋ ਕਰੋ ਭੈਣ ਚੋਂ ਉਹ ਲਾ ਕੇ ਕੁਰਸੀ ਝੌਂਕੀ ਹੁੰਦੇ ਤਮਾਸ਼ੀ ਵੀ ਬੈਣ ਫੜਲਾ ਸਮਾਜ ਸੇਵੀਆਂ ਦਾ ਧੰਨਵਾਦ